ਸਾਡਾ ਬਾਪ ਕਹਿੰਦਾ ਮੇਰੇ ਪੁੱਤ ਨੂੰ ਨਾ ਲੈ ਕੇ ਜਾਇਓ, ਮੈਂ ਤਾਂ ਜਾਂ ਕਿਸ਼ਤਾਂ ਤਾਰਨੀਆਂ। ਸ਼ਾਇਦ ਸੋਨਾਲੀਕਾ ਟਰੈਕਟਰ ਸੀ, ਤੁਸੀਂ ਇਹ ਵੀ ਵੀਡੀਓ ਦੇਖੀ ਹੋਣੀ। ਇਹ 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 ਕਿਸਾਨਾਂ ਦਾ ਹੱਲ ਕਰੇਗਾ ਇੱਕ ਕਿਸਾਨ ਦਾ ਪੁੱਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਾ ਗੁੱਸਾ ਅੱਜ?
ਬਹੁਤ ਗੁੱਸਾ ਜੀ।
ਕੀ ਕਰੋਗੇ ਹੁਣ?
ਹੁਣ ਕਿਆ ਕਰਨਾ?
ਫੇਰ ਆਉਣਾ, ਸਤਾਈ ਆ ਗਈ, ਫੇਰ ਆਉਣਗੇ ਤੁਹਾਡੇ ਕੋਲ।
ਫਿਰ ਅਸੀਂ ਵੜਨ ਨਹੀਂ ਦੇਣੇ ਜੀ ਉਰੇ।
ਹਾਂ।
ਤੇ ਸਾਡੇ ਕਿਸਾਨੀ ਨਾਲ ਧੱਕਾ ਹੋ ਰਿਹਾ ਜੀ। ਉਸੇ ਦੇਖ ਲਓ ਸ਼ੰਭੂ ਬਾਰਡਰ ਹੈ, ਖਨੌਰੀ ਬਾਰਡਰ ਤੇ ਕਿਆ ਹੋਇਆ ਜੀ। ਪਹਿਲਾਂ ਦਿੱਲੀ ਮੋਰਚਾ ਵੇਚਿਆ ਜੀ, ਹੁਣ ਕਹਿੰਦੇ ਉਰੇ ਵੇਚ ਗਿਆ। ਮੈਂ ਇੱਕ ਬੰਦੇ ਦੀ ਕੱਲ੍ਹ ਇੰਟਰਵਿਊ ਸੁਣ ਰਿਹਾ ਸੀਗਾ ਬਈ ਕਹਿੰਦੇ ਵੀ ਡੱਲੇ ਵਾਲੇ ਯਾਰ ਤੇ ਆਪਣਾ ਪੰਧੇਰ ਵਿਕ ਗਏ ਜੀ।
ਜੀ।
ਉਹਦੇ ਬਾਅਦ ਫਿਰ ਕਹਿੰਦੇ ਵੀ ਅਸੀਂ ਮੀਟਿੰਗ 'ਚ ਆਉਂਗੇ, ਪਿੱਛੇ ਸੌ ਦੋ ਸੌ ਬੁੜਾ ਬੈਠਾ, ਉਹਨੂੰ ਭਜਾ ਦਿਓ ਰਾਤ ਨੂੰ।
ਹੂੰ।
ਉਹ ਵਿਚਾਰੇ ਰਾਤ ਨੂੰ ਕੰਬਲ ਸਿਰ ਪਰ ਰੱਖ ਕੇ ਪਸੀਨਾ ਵਿੱਚ ਰੁਲਦੇ ਰਹੇ ਹੈ।
ਹੂੰ।
ਉਹਨੂੰ ਕੋਈ ਪੁਲਿਸ ਪ੍ਰਸ਼ਾਸਨ ਕੋਈ ਵੀ ਛੱਡਣ ਨਹੀਂ ਗਿਆ ਹੈਗਾ, ਪਤਾ ਨਹੀਂ ਕਿਵੇਂ ਰੋਲੇ।
ਇੱਕ ਬਜ਼ੁਰਗ ਰੋ ਰਿਹਾ ਸੀ, ਕਹਿੰਦਾ ਮੈਂ ਰਾਤ ਕਣਕ ਵਿੱਚ ਪੈ ਕੇ ਕੱਟੀ ਹੈ ਮੱਛਰਾਂ ਨੇ। ਚਾਰ ਬਜ਼ੁਰਗ ਸੀ ਉਹ, ਤੇ ਕਿਉਂਕਿ ਬਜ਼ੁਰਗਾਂ ਤੋਂ ਇੰਨਾ ਨੱਠਿਆ ਵੀ ਨਹੀਂ ਜਾਂਦਾ, ਸਹੀ ਗੱਲ ਹੈ। ਤੇ ਜੀ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਮੈਂ ਕਿਸਾਨਾਂ ਦਾ ਪੁੱਤ ਹਾਂ ਜੀ। ਕਿਸਾਨਾਂ ਨੂੰ ਇਸ ਤਰ੍ਹਾਂ ਰੋਲਿਆ ਜੀ ਉਹਨੇ, ਪਹਿਲਾਂ ਕਿਸੇ ਸਰਕਾਰ ਮਾ ਹੋਏ ਨਹੀਂ ਜੀ ਇਹੋ ਜਿਹਾ। ਅਸੀਂ ਕਿਸਾਨਾਂ ਦੇ ਪੁੱਤ ਆ ਜੀ, ਅਸੀਂ ਆਪ ਖੇਤੀਬਾੜੀ ਕਰਦੇ, ਅਸੀਂ ਧਰਨਿਆਂ 'ਤੇ ਜਾਂਦੇ ਹਾਂ ਵੀ ਜੇ ਅਸੀਂ ਇੱਕ ਬੰਦਾ ਇੰਟਰਵਿਊ ਦਿੰਦਾ ਕੱਲ੍ਹ, ਮੈਂ ਮੈਂ ਬਈ ਤਿੰਨ ਚਾਰ ਦਿਨ ਬੇਹੋਸ਼ ਰਿਹਾ, ਮੈਨੂੰ ਕੁੱਟਿਆ ਉੱਥੇ ਦਿੱਲੀ ਅੰਦੋਲਨ ਵਿੱਚ ਵੀ ਮੈਨੂੰ ਕਿਸੇ ਕਿਸਾਨ ਆਗੂ ਨੇ ਮੇਰੀ ਸਾਰ ਨਹੀਂ ਲਈ। ਕਿਸਾਨ ਆਗੂ ਆ ਕੇ ਮੋ- ਉਹਦੇ ਪਰ ਧਰਨੇ ਪਰ ਬੋਲਦੇ ਨੇ ਵੀ ਤੁਸੀਂ ਅੱਗੇ ਵਧੋ ਵਧੋ।
ਜਦੋਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ, ਉਦੋਂ ਧਰਨਾ ਚੱਲ ਰਿਹਾ ਸੀ, ਉਦੋਂ ਤਾਂ ਕੋਈ ਵਪਾਰੀਆਂ ਦਾ ਨੁਕਸਾਨ ਨਹੀਂ ਸੀ ਹੋ ਰਿਹਾ। ਉਦੋਂ ਤਾਂ ਇਹ ਕਿਸਾਨਾਂ ਨਾਲ ਮੀਟਿੰਗਾਂ ਕਰਦੇ ਸੀ ਜਾ ਕੇ ਤੇ ਜਾ ਜਾ ਕੇ ਕਿਸਾਨਾਂ ਨੂੰ ਆਸ਼ਵਾਸਨ ਦੇ।